ਇਹ ਆਪਾਂ ਦੇ ਯੰਤਰ ਕਿਸ ਕਿਸ ਜਗ੍ਹਾ ਤੇ ਕਿੱਥੇ ਕਿੱਥੇ ਆਪਾਂ ਵਰਤਣੇ ਆ, ਇਹਦੇ ਬਾਰੇ ਸਾਨੂੰ ਪਤਾ ਹੋਣਾ ਚਾਹੀਦਾ। ਇਹਦਾ ਇਹ ਸਿਲੰਡਰ ਹੈਗਾ, ਪ੍ਰੈਸ਼ਰਾਈਜ਼ਡ ਗੈਸ ਸਿਲੰਡਰ ਹੈ, A, B, C ਇਹਨਾਂ ਦੇ ਉੱਤੇ ਲਿਖਿਆ ਹੁੰਦਾ। ਇਹ ਤਿੰਨ ਕਿਸਮ ਦੀਆਂ ਅੱਗਾਂ ਹੁੰਦੀਆਂ, ਉਹਨਾਂ ਆਪਾਂ ਤਿੰਨਾਂ ਤੇ ਵਰਤ ਸਕਦੇ ਹਾਂ। ਹੁਣ ਇਹ ਤੁਹਾਡੇ ਸਕੂਲ ਦੇ ਵਿੱਚ ਅੱਗ ਲੱਗ ਗਈ, ਅੱਗ ਲੱਗ ਗਈ, ਲੇਕਿਨ ਉਹ ਬਹੁਤ ਵੱਡਾ ਰੂਪ ਤੇ ਧਾਰਨ ਕਰ ਲੈਂਦੀ ਹੈ। ਜੇ ਆਪਾਂ ਉਹਨੂੰ ਸਟਾਰਟਿੰਗ ਦੇ ਵਿੱਚ ਕੰਟਰੋਲ ਕਰ ਲਾਂਗੇ ਤਾਂ ਆਪਾਂ ਉਹਨੂੰ ਹੀ ਬੁਝਾ ਦਿਆਂਗੇ। ਇਸ ਐਕਸਟਿੰਗੁਇਸ਼ਰ ਦਾ ਨਾਮ ABC ਹੈ ਜੀ। ਇਹ ਤਿੰਨੇ ਤਰ੍ਹਾਂ ਦੀ ਅੱਗ ਤੇ ਕੰਮ ਕਰਦਾ ਹੈ। ਇਹਨੂੰ ਚਲਾਉਣ ਦਾ ਜਿਹੜਾ ਮੈਥਡ ਹੈਗਾ, ਪਾਸ ਦਾ ਮੈਥਡ ਰੱਖਿਆ ਹੁੰਦਾ। P ਮੀਨ ਮਤਲਬ ਹੈਗਾ P, ਪੁੱਲ ਦਾ ਪਿੰਨ ਜੀ। ਆਹ ਪਿੰਨ ਆਪਾਂ ਸਭ ਤੋਂ ਪਹਿਲੇ ਕੱਢ ਲੈਣੀ ਹੈ ਜੀ। ਇਹਦਾ ਮਤਲਬ ਹੈਗਾ ਆਪਾਂ aim the nozzle on the base of the fire, ਵੀ ਜਿਸ ਥਾਂ ਤੇ ਅੱਗ ਲੱਗੀ ਹੋਈ ਹੈ ਜੀ, ਉਹ ਤੋਂ ਆਪਾਂ ਇੱਕ ਨਿਸ਼ਾਨਾ ਸਾਧ ਲੈਣਾ ਹੈ। ਫਿਰ ਸਕਵੀਜ਼ ਦਾ ਹੈਂਡਲ, ਆਹ ਜਿਹੜਾ ਪਿੱਛੋਂ ਗ੍ਰਿਪ ਜਿਹੀ ਹੈ ਜੀ, ਕੱਢ ਦੇਣੀ ਹੈ। ਇਹ ਗ੍ਰਿਪ ਕਰ ਦੇਣੀ ਹੈ, ਅੱਗ ਨੂੰ ਇਹ ਠੰਡਾ ਕਰ ਦਿੰਦੀ ਹੈ ਜੀ, ਕੂਲਿੰਗ ਕਰ ਦਿੰਦੀ ਹੈ। ਇਹਨੂੰ ਜੇ ਆਪਾਂ ਹੁਣੇ ਚਲਾਉਂਦੇ ਆ ਤਾਂ ਇਹ ਜਿਹੜਾ ਹੌਰਨ ਹੈ ਤੁਹਾਡੇ ਦਾ ਬਿਲਕੁਲ ਠੰਡਾ ਕਰ ਦੇਗਾ ਜੀ, ਹੱਥ ਨੂੰ ਬਿਲਕੁਲ ਕੂਲ ਫੀਲ ਹੋਏਗਾ ਬਰਫ਼ ਦੀ ਤਰ੍ਹਾਂ ਜੀ। ਤੇ ਇਹਨਾਂ ਨਾਲ ਆਪਾਂ ਛੋਟੀ ਜਿਹੀ ਅੱਗ ਲਗਾਉਂਦੇ ਆ, ਉਹਦੇ ਨਾਲ ਡੈਮੋ ਕਰਕੇ ਇਸ ਐਕਸਟਿੰਗੁਇਸ਼ਰ ਨਾਲ ਦਿਖਾ ਦਿੰਦੇ ਆ ਜੀ।
ਬਾਹਰ ਖਿੱਚ ਕੇ ਤੁਸੀਂ ਨੋਜ਼ਲ ਨੂੰ ਤੁਸੀਂ ਪ੍ਰੈਸ ਕਰ ਦੇਣਾ।
ਇਹ ਕੋਈ ਚਲਾ
ਮੌਕ ਡਰਿਲ ਕੀਤੀ ਹੈ ਕੀ?
ਹਾਂ, ਮੌਕ ਡਰਿਲ ਹੈ। ਇਹ ਸੰਕਟ ਦੀ ਘੜੀ ਹੈ ਦੇਸ਼ ਦੇ ਉੱਤੇ। ਲਗਾਤਾਰ 7 ਤਰੀਕ ਤੋਂ ਅਸੀਂ ਦੇਖ ਰਹੇ ਹਾਂ ਕਿ ਪਾਕਿਸਤਾਨ ਨੇ ਜਿਹੜਾ ਪਹਿਲਗਾਮ ਦੇ ਵਿੱਚ ਸਾਡਾ ਕਤਲੇਆਮ ਕੀਤਾ ਸੀ, ਲੇਡੀ ਸਾਹਮਣੇ ਉਹਦੇ ਹਸਬੰਡ ਮਾਰਤੇ, ਬੱਚਿਆਂ ਸਾਹਮਣੇ ਉਹਦੇ ਪਿਤਾ ਮਾਰਤੇ, ਇਹ ਬਹੁਤ ਵੱਡਾ ਨੁਕਸਾਨ ਸੀਗਾ। ਔਰ ਉਹਦਾ ਮਾਕੂਲ ਜਵਾਬ ਜਿਹੜਾ ਹੈ ਉਹਨੂੰ ਦਿੱਤਾ ਪਾਕਿਸਤਾਨ ਨੂੰ ਸਾਡੀ ਫੋਰਸ ਨੇ। ਔਰ ਜਿਹੜੀ ਮੌਕ ਡਰਿਲ ਹੈ, ਇਹਦੇ ਵਿੱਚ ਅਸੀਂ ਸਿਰਫ ਇੱਕ ਚੀਜ਼ ਦੇਖਦੇ ਪਏ ਹਾਂ ਇਸ ਵੇਲੇ ਕਿ ਸਾਡਾ ਹਰੇਕ ਨਾਗਰਿਕ ਜਿਹੜਾ ਆ, ਉਹਨੂੰ ਅਗਰ ਸਰਹੱਦ ਤੇ ਵੀ ਜਾਣਾ ਪਵੇ, ਇਹ ਤਾਂ ਮੌਕ ਡਰਿਲ ਕਰ ਰਹੇ ਹਾਂ ਅਸੀਂ, ਤੇ ਬਾਈ ਚਾਂਸ ਕਿਤੇ ਕੋਈ ਕੈਜੁਅਲਟੀ ਹੁੰਦੀ ਹੈ, ਸਾਰਿਆਂ ਨੇ ਅਸੀਂ ਉੱਥੇ ਦੇਣਾ। ਲੇਕਿਨ ਮੈਂ ਪਹਿਲਾਂ ਜਿੱਦਾਂ ਕਹਿ ਕੇ ਆਇਆ ਕਿ ਸਾਡਾ ਦੇਸ਼ ਦਾ ਹਰੇਕ ਨਾਗਰਿਕ ਜਿਹੜਾ ਹੈ, ਉਹ ਇੱਕ ਸਿਪਾਹੀ ਹੈ ਇਸ ਵੇਲੇ। ਔਰ ਅਸੀਂ ਦੇਖਦੇ ਹਾਂ ਸਾਡੇ ਜਜ਼ਬਾ ਜਿਹੜਾ ਬੜਾ ਹਾਈ ਹੈ। ਔਰ ਮੌਕ ਡਰਿਲ ਦੇ ਵਿੱਚ ਅਸੀਂ, ਲੇਕਿਨ ਅਸੀਂ ਇਸ ਅਨੁਸ਼ਾਸਨ ਦਾ ਬਲੈਕ ਆਊਟ ਜਿਹੜੀ ਦਿੱਤੀ ਹੈ, ਜੋ ਐਡਮਿਨਿਸਟ੍ਰੇਸ਼ਨ ਹੈ, ਉਹਦਾ ਪਾਲਣ ਕਰਨਾ ਸੀ। ਇਹ ਨਹੀਂ ਹੈ ਜਿੱਦਾਂ ਹੁਣ ਗੁਬਾਰਿਆਂ ਦੀ ਗੱਲ ਹੋਈ, ਕਈਆਂ ਬੱਚਿਆਂ ਨੇ ਕਈ ਵਾਰੀ ਮਜ਼ਾਕ ਚ ਲੈ ਲੈਂਦੇ ਸੀ ਚੀਜ਼ਾਂ ਨੂੰ, ਲੇਕਿਨ ਇਹ ਬੜਾ ਸੀਰੀਅਸ ਮੈਟਰ ਹੈ, ਕਿਉਂਕਿ ਜਿੱਥੇ ਨੁਕਸਾਨ ਹੋਇਆ, ਜਿੱਦਾਂ ਅਸੀਂ ਦੇਖ ਰਹੇ ਹਾਂ ਕੱਲ੍ਹ ਇੱਕ ADC ਸਾਹਿਬ ਦੀ ਡੈਥ ਹੋ ਗਈ, ਪਤਾ ਲੱਗਾ ਉੱਥੇ ਸ਼ੈਲਿੰਗ ਹੋਈ ਹੈ ਤੇ ਸ਼ੈਲਿੰਗ ਹੋ ਰਹੀ ਹੈ, ਲੇਕਿਨ ਕਿਉਂਕਿ ਅਸੀਂ ਤਾਂ ਬਾਰਡਰ ਤੇ ਹੈ ਨਹੀਂ, ਲੇਕਿਨ ਇਟ ਮੀਨ ਜਿਹੜਾ ਡਰੋਨ ਡਿੱਗਿਆ ਕੱਲ੍ਹ ਇੱਕ ਬੰਦੇ ਦਾ, ਉਹਦਾ ਇਹ ਹੈ ਵਰਸ਼ਨ ਦੇ ਰਹੇ ਗੁਆਂਢੀ ਉਹਦਾ, ਉਹਨੂੰ ਕਹਿੰਦੇ ਸੀ ਲਾਈਟ ਬੰਦ ਰੱਖ। ਉਹ ਡਰੋਨ ਹੀ, ਕਿਉਂਕਿ ਡਰੋਨ ਦੇ ਅੰਦਰ ਫੀਡ ਹੈ, ਉਹ ਜਿੱਥੇ ਉਹਨੇ ਉਹਨੂੰ ਆਇਡੈਂਟੀਫਾਈ ਕਰ ਲੈਣਾ ਜਿੱਥੇ ਲਾਈਟ ਜਗਦੀ ਹੈ। ਇਹ ਚੀਜ਼ਾਂ ਅਸੀਂ ਕੇਅਰ ਕਰਨੀ ਹੈ। ਸੋ ਮੈਂ ਸਾਰੇ ਸ਼ਹਿਰ
ਹੁਸ਼ਿਆਰਪੁਰ ਦੀ ਪਬਲਿਕ ਨੂੰ ਤੇ ਪੰਜਾਬ ਦੀ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਮੈਂ ਹੁਸ਼ਿਆਰਪੁਰ ਦੀ ਪਬਲਿਕ ਨੂੰ ਇੱਕ ਗੱਲ ਕਹਿਣਾ ਚਾਹੁੰਦਾ ਕਿ ਦੇਸ਼ ਭਗਤੀ ਦਾ ਜਦੋਂ ਇਸ ਮਿੱਟੀ ਦਾ ਕਰਜ਼ਾ ਚੁਕਾਉਣ ਦਾ ਮੌਕਾ ਆਉਂਦਾ, ਅੱਗੇ ਆਈਦਾ।
ਮੈਂ ਬਤੌਰ ਇਹ ਗੱਲ ਐਮਐਲਏ ਨਹੀਂ, ਬਤੌਰ ਇੱਕ ਨਾਗਰਿਕ ਦੇ ਤੌਰ ਤੇ ਗੱਲ ਕਹਿ ਰਿਹਾ ਤੁਹਾਨੂੰ ਇਹ ਗੱਲ। ਔਰ ਮੇਰੇ ਜਜ਼ਬਾਤ ਜਿਹੜੇ ਆ ਪੂਰੇ ਹਾਈ ਲੈਵਲ ਤੇ ਆ ਕਿ ਸਾਡੀ ਫੋਰਸ ਜਾ ਕੇ ਸਿਆਚਿਨ ਗਲੇਸ਼ੀਅਰ ਤੇ ਰਹਿ ਸਕਦੀ ਆ, ਸਾਡੇ ਬੱਚੇ ਜਾ ਕੇ ਇਸ ਵੇਲੇ ਸਾਡੀ ਫੋਰਸ ਦੇ ਜਿਹੜੇ ਆ ਇੰਡੀਆ ਦੇ ਜਾ ਕੇ ਖੜੇ ਆ ਬਾਰਡਰ ਦੇ ਉੱਤੇ, ਤੇ ਸਾਡਾ ਮੋਰਲ ਕੀ ਹੋਈ ਦਵੇ ਤੇ ਸਾਡੀ ਵੀ ਇਸ ਮਿੱਟੀ ਨੇ ਸਾਡੀ ਇਹਦਾ ਕਰਜ਼ਾ ਹੈ ਸਾਡੇ ਉੱਤੇ ਹਰ ਵੇਲੇ। ਤੇ ਪ੍ਰਮਾਤਮਾ ਨਾ ਕਰੇ ਲੜਨ ਵਾਲਾ ਟਾਈਮ ਆਏਗਾ, ਅਸੀਂ ਸਾਰੇ ਇਕੱਠੇ ਹੋ ਕੇ ਪਿੱਛੇ ਨਹੀਂ ਰਹੇਗਾ ਕੋਈ ਨਾਗਰਿਕ। ਮੈਂ ਇਹੀ ਮੈਸੇਜ ਦੇਣਾ ਚਾਹੁੰਦਾ।
ਸਰ, ਸਿੱਖਿਆ ਮੰਤਰੀ
ਸਭ ਨੂੰ ਜੈ ਹਿੰਦ ਕਹਿਣਾ, ਜੈ ਭਾਰਤ ਕਹਿਣਾ।
ਸਿੱਖਿਆ ਮੰਤਰੀ ਸਾਹਿਬ ਨੇ ਸਕੂਲ ਕਾਲਜ ਬੰਦ ਕਰਾਏ ਸਾਰੇ।
ਜੀ।
ਤੇ ਇਹ ਵੀ ਦੇਖਣ ਚ ਆਇਆ ਪਿਆ, ਪੈਰਾ ਮੈਡੀਕਲ ਕਾਲਜ ਵੀ ਕੋਈ ਇਹਨਾਂ ਲਈ ਕੋਈ ਅਲੱਗ ਆਦੇਸ਼ ਆ ਜਾਂ ਖੁੱਲੇ ਦੇਖੇ ਗਏ ਆ?
ਉਹਨਾਂ ਦਾ ਮੇਰੀ ਨੌਲੇਜ ਨਹੀਂ ਹੈ, ਬਟ ਅਗਰ ਕੋਈ ਇਦਾਂ ਦੀ ਗੱਲ ਹੈ ਤੇ ਮੈਂ ਜ਼ਰੂਰ ਆਪਣੇ ਡਿਪਟੀ ਕਮਿਸ਼ਨਰ ਸਾਹਿਬ ਨਾਲ ਵੀ, ਸਿੱਖਿਆ ਮੰਤਰੀ ਸਾਹਿਬ ਨਾਲ ਵੀ ਗੱਲ ਕਰਾਂਗਾ। ਔਰ ਇੱਕ ਗੱਲ ਪੱਕੀ ਹੈ, ਜਿੱਦਾਂ ਅੱਜ ਇਸ ਬੀਐਡ ਇੰਸਟੀਟਿਊਸ਼ਨ 'ਚ ਸਾਰੇ ਬੱਚਿਆਂ ਨੂੰ ਸ਼ਹਿਰ ਤੋਂ ਟ੍ਰੇਨਿੰਗ ਹੈ, ਇਦਾਂ ਸਕੂਲਾਂ ਦੇ ਵਿੱਚ ਵੀ ਅਗਰ ਚਾਹੇ ਜਿੰਨੇ ਵਲੰਟੀਅਰ, ਜਿਹੜਾ ਬੱਚਾ 11ਵੀਂ 12ਵੀਂ ਪੜ੍ਹਦਾ ਨਾ, ਇਸ ਵੇਲੇ ਹਰੇਕ ਨੂੰ ਟ੍ਰੇਨਿੰਗ ਜਿਹੜੀ ਐਡਮਿਨਿਸਟ੍ਰੇਸ਼ਨ ਨੂੰ ਲਗਾਤਾਰ ਦੇਣੀ ਚਾਹੀਦੀ ਹੈ। ਔਰ ਐਡਮਿਨਿਸਟ੍ਰੇਸ਼ਨ ਨੂੰ ਮੈਂ ਤੁਹਾਡੇ ਅੱਜ ਪ੍ਰੈਸ ਵਾਲੇ ਮੇਰੇ ਭਰਾ ਦਾ ਫੋਨ ਆਇਆ ਸੀ, ਅੱਜ ਮੈਂ ਡੀ ਸਾਹਿਬ ਨਾਲ ਗੱਲ ਕਰਾਂਗਾ, ਦੋ ਤੋਂ ਤਿੰਨ ਨੰਬਰ ਜਾਰੀ ਕਰੋ ਜਿਹੜੇ ਲੋਕ ਜਿਹੜੇ ਉੱਤੇ ਗੱਲ ਕਰ ਸਕਣ, ਕੋਈ ਸਬਮਿਸ਼ਨ ਦੇਣਾ ਚਾਹੁੰਦੇ, ਕੋਈ ਸ਼ੇਅਰ ਕਰਨਾ ਚਾਹੁੰਦੇ ਕਿਸੇ ਗੱਲ ਇਨਫੋਰਮੇਸ਼ਨ। ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਭਾਰਤ ਮਾਤਾ ਕੀ ਜੈ! ਜੈ ਹਿੰਦ, ਜੈ ਹਿੰਦ, ਜੈ ਹਿੰਦ, ਜੈ ਹਿੰਦ।